ਸਤਿ ਸ੍ਰੀ ਅਕਾਲ ਜੀ, ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ ਤੇ ਅਭੇ ਦੇ ਕੰਨ ਦੇ ਵਿੱਚ ਪਤਾ ਨਹੀਂ ਵੀ ਕੀ ਵੜ ਗਿਆ, ਕਾਗਜ਼ ਵਾੜੀ ਫਿਰਦਾ। ਆਪਾਂ ਚੱਲੇ ਆਂ ਉਹ ਕਢਾਉਣ ਡਾਕਟਰ ਦੇ, ਵੇਹਣੇ ਆ ਵੀ ਕਿਵੇਂ ਕੱਢਦਾ ਡਾਕਟਰ ਤੇ ਇਹਨੇ ਕਿਵੇਂ ਪਾਇਆ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਉੱਥੇ ਚੱਲ ਕੇ। ਬਾਈ ਇਹਦੇ ਕਢਾ ਤਾ, ਇਹਦੇ ਕਾਗਜ਼ ਸੀਗਾ ਕੰਨ 'ਚ, ਕਾਗਜ਼ ਕਿੱਧਰ ਗਿਆ, ਲੀਲਾ ਜਿਹਾ ਸੀਗਾ ਤੇ ਉਹ ਆਪਾਂ ਕਢਾ ਤਾ ਤੇ ਹੁਣ ਆਪਾਂ ਚੱਲੇ ਆਂ ਘਰ ਨੂੰ। ਚਲੋ ਆ ਜਾਓ ਬਾਈ। ਪਾਣੀ ਛੱਡਿਆ, ਪੱਠੇ ਆਪਣੇ ਬਾਹਲੇ ਉਹ ਹੋਏ ਪਏ ਸੀ, ਸੁੱਕੇ ਪਏ ਸੀਗੇ, ਪੱਠਿਆਂ ਨੂੰ ਪਾਣੀ ਛੱਡਿਆ। ਕੱਲ੍ਹ ਨੂੰ ਝੋਨੇ ਨੂੰ ਛੱਡ ਦਿਆਂਗੇ। ਹੁਣ ਪੱਠਿਆਂ ਨੂੰ ਛੱਡਿਆ ਪਿਆ, ਵੇਖ ਕੇ ਆਉਂਦੇ ਮੂੰਹੇ ਮਾਹੇ। ਚੱਲੀ ਜਾਂਦੀ, ਪੱਠਿਆਂ 'ਚ ਪਾਣੀ ਛੱਡਿਆ ਪਿਆ। ਮੋਟਰ ਆਪਣੀ ਚੱਲੀ ਜਾਂਦੀ ਸੀਗੀ ਤੇ ਅਵੇ ਦੇ ਕੰਨ 'ਚ ਵੜ ਗਿਆ ਸੀ, ਪਤਾ ਨਹੀਂ ਕੀ ਕਾਗਜ਼ ਕੂਗਜ਼, ਉਹ ਕਢਾ ਕੇ ਲਿਆਂਦਾ ਡਾਕਟਰ ਤੋਂ। ਆਪਣੀ ਯੰਗ ਫੋਰਸ ਚੱਲ ਪਈ ਆ ਜੀ ਸਕੂਲ, ਇਹ ਚੱਲੇ ਆ ਸਕੂਲ ਲਈ। ਦੋਵੇਂ ਬੱਚਿਆਂ ਨੂੰ ਆਪਾਂ ਹੀ ਛਤਰੀਆਂ ਤੇ ਲਾਤੀ ਆ ਡੋਰ, ਇੱਕ ਨੂੰ ਉਰਲੀ ਛਤਰੀ ਤੇ ਬੰਨ੍ਹਤਾ ਤੇ ਇੱਕ ਨੂੰ ਪਰਲੀ ਤੇ ਬੰਨ੍ਹਤਾ, ਕਿਉਂਕਿ ਮੁੜ ਕੇ ਪਤਾ ਲੱਗਦਾ ਰਹਿੰਦਾ। ਤੇ ਵੱਡੀਆਂ ਛਤਰੀਆਂ ਵੀ ਖੜ੍ਹੀਆਂ ਕਰਤੀਆਂ ਜੀ ਆਪਾਂ। ਤੇ ਆਹ ਆਪਣਾ ਝੋਨਾ ਜੀ। ਪਸ਼ੂ ਆਪਾਂ ਕਰਤੇ ਅੰਦਰ, ਪਸ਼ੂਆਂ ਦਾ ਕੰਮ ਨਿਬੇੜਤਾ ਤੇ ਚਾਚੇ ਗੋਰਾ ਆਹ ਕਬੂਤਰਾਂ ਵਾਸਤੇ ਕਣਕ ਸਾਫ਼ ਕਰੀ ਜਾਂਦਾ ਵੇ, ਪੱਖਾ ਚੱਲੀ ਜਾਂਦਾ। ਤੇ ਆਹ ਕਬੂਤਰਾਂ ਵਾਸਤੇ ਕਣਕ ਸਾਫ਼ ਕਰੀ ਜਾਂਦਾ ਵੀ ਇਹਦੇ 'ਚ ਭੁੰਡੀਆਂ ਬਾਹਲੀਆਂ ਸੀ। ਚਾਚੇ ਨੂੰ ਮੈਂ ਕਿਹਾ ਵੀ ਦੋ ਤਿੰਨ ਗੱਟੇ ਕਣਕ ਦੇ ਸਾਫ਼ ਕਰਕੇ ਰੱਖ ਦੇ, ਪਾਣੀ ਛੱਡਿਆ ਪਿਆ ਝੋਨੇ ਨੂੰ, ਆਥਣੇ ਰੇਹ ਪਾਉਣੀ ਆ, ਮੈਂ ਲਿਆਉਣਾ ਦਵਾਈ। ਤੇ ਆਹ ਬੱਚੇ ਬੈਠੇ ਆਪਣੇ, ਛਤਰੀਆਂ ਲੱਗੀਆਂ ਪਈਆਂ। ਤੇ ਕਣਕ ਸਾਫ਼ ਕਰਕੇ ਵਿੱਚ ਇਹਨਾਂ ਦੇ ਛੋਲੇ, ਮੂੰਗੀ, ਸਰ੍ਹੋਂ ਰਲਾ ਕੇ ਤੇ ਵਧੀਆ ਬਣ ਜੂਗਾ ਫਿਰ ਮਟੀਰੀਅਲ ਇਹਨਾਂ ਦਾ। ਲਓ ਜੀ, ਆਪਾਂ ਬੱਚੇ ਲਾਹ ਦਈਏ ਕਿਉਂਕਿ ਆਪਾਂ ਜਾਣਾ ਤੇ ਬੱਚੇ ਮੁੜ ਕੇ ਫੇਰ ਯਾਰ ਇੱਥੇ ਵਿਚਾਰੇ ਧੁੱਪ ਹੈਗੀ ਆ, ਬੈਠੇ ਰਹਿਣਗੇ। ਲਾਲ ਚੀਨਾ ਲਾਹ ਲਿਆ। ਕਾਲਾ ਚੀਨਾ ਵੀ ਲਾਹ ਲਿਆ ਜੀ ਆਪਾਂ। ਕਾਲਾ ਚੀਨਾ ਵੀ ਲਾਹ ਲਿਆ ਤੇ ਲਾਲ ਚੀਨਾ ਵੀ ਲਾਹ ਲਿਆ, ਦੋਵੇਂ ਲਾਹ ਲਏ ਬੱਚੇ ਤੇ ਬਾਹਰ ਛਤਰੀਆਂ ਲੱਗੀਆਂ ਪਈਆਂ। ਚਲੋ ਠੀਕ ਹੈ ਜੀ, ਆਪਾਂ ਚੱਲਦੇ ਹਾਂ ਸ਼ਹਿਰ ਨੂੰ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ।
ਲੈ ਵੀ ਚਾਚੇ ਗੋਰੇ ਨੂੰ ਆਪਾਂ ਕਹਿ ਤਾ ਵੀ ਸਰ੍ਹੋਂ ਵੀ ਸਾਫ਼ ਕਰ ਦੇ, ਸਰ੍ਹੋਂ ਦਾ ਵੀ ਨਾ ਬਾਹਲੇ ਡੱਕਰੇ ਡੌਰੇ ਜਿਹੇ ਸੀਗੇ ਸਰ੍ਹੋਂ 'ਚ, ਤੇ ਚਾਚਿਆਂ ਦਾ ਸਰ੍ਹੋਂ ਇਹ ਕਬੂਤਰਾਂ ਨੂੰ ਰਲਾਉਣੀ ਆ ਆਪਾਂ ਸਰ੍ਹੋਂ। ਚਾਚਾ ਗੋਰੇ ਨੂੰ ਮੈਂ ਕਿਹਾ ਵੀ ਇਹ ਵੀ ਸਾਫ਼ ਕਰ ਦੇ। ਇਹ ਸਾਫ਼ ਕਰਕੇ ਸਰ੍ਹੋਂ ਤੇ ਮੁੜ ਕੇ ਗੱਟੇ ਧੋ ਕੇ ਚਾਚੇ ਨੇ, ਆਹ ਬੱਜਰੀ ਪਈ ਆ, ਪਿੱਲੇ ਰੋੜੇ, ਮੁੜ ਕੇ ਇਹ ਕੁੱਟ ਕੇ ਗੱਟਾ ਭਰ ਲਾਂਗੇ ਇੱਕ ਆਪਾਂ, ਬੱਚਿਆਂ ਵਾਲੇ ਕਬੂਤਰਾਂ ਨੂੰ ਪਾਇਆ ਕਰਾਂਗੇ। ਲੈ ਵੀ ਚਾਚੇ ਗੋਰੇ ਨੂੰ ਆਪਾਂ ਕਹਿ ਤਾ ਵੀ ਸਰ੍ਹੋਂ ਵੀ ਸਾਫ਼ ਕਰ ਦੇ, ਸਰ੍ਹੋਂ ਦਾ ਵੀ ਨਾ ਬਾਹਲੇ ਡੱਕਰੇ ਡੌਰੇ ਜਿਹੇ ਸੀਗੇ ਸਰ੍ਹੋਂ 'ਚ, ਤੇ ਚਾਚਿਆਂ ਦਾ ਸਰ੍ਹੋਂ ਇਹ ਕਬੂਤਰਾਂ ਨੂੰ ਰਲਾਉਣੀ ਆ ਆਪਾਂ ਸਰ੍ਹੋਂ। ਚਾਚਾ ਗੋਰੇ ਨੂੰ ਮੈਂ ਕਿਹਾ ਵੀ ਇਹ ਵੀ ਸਾਫ਼ ਕਰ ਦੇ। ਇਹ ਸਾਫ਼ ਕਰਕੇ ਸਰ੍ਹੋਂ ਤੇ ਮੁੜ ਕੇ ਗੱਟੇ ਧੋ ਕੇ ਚਾਚੇ ਨੇ, ਆਹ ਬੱਜਰੀ ਪਈ ਆ, ਪਿੱਲੇ ਰੋੜੇ, ਮੁੜ ਕੇ ਇਹ ਕੁੱਟ ਕੇ ਗੱਟਾ ਭਰ ਲਾਂਗੇ ਇੱਕ ਆਪਾਂ, ਬੱਚਿਆਂ ਵਾਲੇ ਕਬੂਤਰਾਂ ਨੂੰ ਪਾਇਆ ਕਰਾਂਗੇ। ਆਪਾਂ ਮੁਕਤਸਰ ਆ ਗਏ ਸੀਗੇ ਜੀ ਤੇ ਹੁਣ ਆਪਾਂ ਚੱਲੇ ਆਂ ਮੰਡੀ। ਮੁਕਤਸਰ ਆਪਾਂ ਆ ਗਏ ਸੀ ਤੇ
ਆਹ ਕੁਛ ਕਰਨਾ ਆਪ ਹੈ, ਉਹ ਕਿਹੜਾ ਉਹ ਕਰਨਾ ਹੈ।
ਆਪਾਂ ਸ਼ਹਿਰ ਫਿਰਦੇ ਸੀਗੇ ਜੀ, ਆ ਪਿਆਜ਼ ਪਿਊਜ਼ ਲੈਣ ਲੱਗੇ ਵੇ ਆ ਤੇ ਦਵਾਈ ਆਪਾਂ ਲੈ ਲਈ, ਉਹ ਦੁਕਾਨ ਤੋਂ ਦਵਾਈ ਰੱਖ ਲਈ, ਮੈਗਨੀਸ਼ੀਅਮ ਵਗੈਰਾ। ਆਪਾਂ ਮੁਕਤਸਰ ਸ਼ਹਿਰ ਫਿਰਦੇ ਆਂ, ਦਵਾਈ ਲੈਣ ਆਏ ਸੀਗੇ ਤੇ ਪਿਆਜ਼ ਪਿਊਜ਼ ਜਿਹੜਾ ਘਰ ਦਾ ਸਮਾਨ ਹੁੰਦਾ ਘਰੇਲੂ, ਉਹ ਲੈਣ ਲੱਗੇ ਆਂ ਜੀ। ਮੁਕਤਸਰ ਮੀਂਹ ਬਹੁਤ ਆ ਜੀ ਤੇ ਪੂਰਾ ਪਈ ਜਾਂਦਾ ਤੇ ਸੜਕਾਂ ਦਾ ਵੇਖੋ ਪਾਣੀ ਪਾਣੀ ਕੀਤਾ ਪਿਆ। ਹੋ ਗਿਆ 20-25 ਮਿੰਟ ਪਈ ਜਾਂਦੇ ਨੂੰ। ਆਹ ਵੀ ਪਰਨਾਲੇ ਚੱਲ ਰਹੇ ਆ ਇੱਥੇ ਤਾਂ ਪੂਰੇ। ਆਹ ਵੇਖੋ, ਮੀਂਹ ਬਹੁਤ ਜ਼ਿਆਦੇ ਆ, ਸੜਕਾਂ ਤੇ ਪਾਣੀ ਥਲ ਤਾਂ ਆਹ ਵੇਖ ਲਓ, ਐਂ ਬਣਾਤਾ, ਸਵੀਮਿੰਗ ਪੂਲ ਬਣਾਤਾ ਇੱਥੇ ਤਾਂ। ਕਾਰ ਦਾ ਸੀਸਾ ਖੋਲ੍ਹਿਆ ਤੇ ਮੈਂ ਵੀ ਭਿੱਜੀ ਜਾਂਦਾ, ਮੈਂ ਡਾਉਣ ਲੱਗਿਆ ਭਾਈ। ਪੂਰਾ ਮੀਂਹ ਆ ਫੁੱਲ ਕਹਿ ਦਿੰਨੇ ਜਿਹਨੂੰ ਆਪਾਂ, ਵੱਟ ਕੱਢ। ਆ ਵੀ ਮੁਕਤਸਰ ਤਾਂ ਮੀਂਹ ਬਹੁਤ ਜ਼ਿਆਦੇ ਆ, ਵੱਟ ਹੀ ਕੱਢੀ ਜਾਂਦਾ, ਬਹੁਤ ਜ਼ਿਆਦੇ ਸੀਗਾ, ਕਾਫੀ ਮੀਂਹ ਸੀਗਾ। ਤੇ ਦਵਾਈ ਲੈਣ ਆਏ ਸੀਗੇ ਸਪਰੇਅ, ਤੇ ਬਹੁਤ ਜ਼ਿਆਦੇ ਮੀਂਹ ਆ ਤੇ ਕਾਫੀ ਸੀਗਾ। ਇੱਥੇ ਆਪਾਂ ਰੁਕੇ ਆ ਕੁਛ ਖਾਣ ਨੂੰ ਤੇ ਮੀਂਹ ਬਹੁਤ ਜ਼ਿਆਦੇ ਆ। ਆਹ ਸਾਰੀਆਂ ਸੜਕਾਂ ਸੁੜਕਾਂ ਦੇਖੋ ਭਰੀਆਂ ਪਈਆਂ, ਮੀਂਹ ਕਾਫੀ ਆ। ਚਲੋ ਠੀਕ ਆ ਜੀ, ਮਿਲਦੇ ਆ ਆਪਾਂ ਤੁਹਾਨੂੰ ਅੱਗੇ, ਤੇ ਮੀਂਹ ਬਹੁਤ ਆ। ਆਪਾਂ ਆਏ ਆ ਜੀ ਟਾਵਰ ਵਾਲੀ ਮੋਟਰ ਦਾ ਪਾਣੀ ਰਵਾਂ ਕਰਨ, ਤੇ ਮੁਕਤਸਰ ਤਾਂ ਮੀਂਹ ਬਹੁਤ ਸੀ ਤੇ ਪਿੰਡ ਤਾਂ ਕਣੀ ਵੀ ਹੈ ਨੀ ਗੀ। ਆਹ ਆਪਣੀ ਮੋਟਰ ਆਈ ਤੇ ਆਪਾਂ ਇਹਦਾ ਪਾਣੀ ਰਵਾਂ ਕਰਦੇ ਆਂ ਤੇ ਇੱਥੇ ਤਾਂ ਰੱਬ ਧੁੱਪ ਕੱਢੀ ਬੈਠਾ ਤੇ ਮੁਕਤਸਰ ਮੀਂਹ ਵਾਲੇ ਵੱਟ ਹੀ ਸੀ ਕੱਢਤੇ ਸੀ। ਮੀਂਹ ਬਹੁਤ ਜ਼ਿਆਦੇ ਸੀਗਾ ਮੁਕਤਸਰ। ਆ ਗਏ ਟਾਵਰ ਵਾਲੀ ਮੋਟਰ ਚਲਾਤੀ ਤੇ ਕੋਈ ਵਾਈ ਤਾਂ ਹੀ ਨਹੀਂ, ਰੱਬ ਐਂ ਧੁੱਪ ਕੱਢੀ ਬੈਠਾ। ਤੇ ਆਪਾਂ ਪਾਣੀ ਰਵਾਂ ਕਰਕੇ ਰਵਾਂ ਕਰ ਜਾਂਦੇ, ਜੇ ਲਾਈਟ ਵਾਧੂ ਆ ਗਈ, ਨਹੀਂ ਰਾਤ ਨੂੰ ਤਾਂ ਆਊ ਆਊਗੀ। ਤੇ ਫਿਰ ਚਾਚੇ ਗੋਰੇ ਨੂੰ ਮੈਂ ਕਿਹਾ ਇੱਥੇ ਫੱਟੀ ਫੁੱਟੀ ਲਾ ਦੇ ਸਵਾਰ ਕੇ।
ਮੁੜ ਕੇ ਰਾਤ ਨੂੰ ਬਾਹਲੀ ਭਾਜੜ ਨਾ ਪਵੇ ਬਈ, ਸਿੱਧਾ ਪਾਣੀ ਬਦਲਣਾ ਹੀ ਪਵੇ, ਹੋਰ ਨਾ ਕੋਈ ਦਿੱਕਤ ਕਰਨੀ ਪਵੇ। ਆਹ ਟਾਵਰ ਹੈ, ਟਾਵਰ ਦੇ ਕੋਲੇ ਉਹ ਮੋਟਰ ਰਹਿ ਗਈ ਇੱਕ, ਆਪਣੀ ਮੋਟਰ ਉਹ ਉੱਥੇ ਰਹਿ ਗਈ। ਤੇ ਆ ਕਰੀ ਜਾਂਦਾ ਰਵਾਂ ਚਾਚਾ ਗੋਰਾ ਪਾਣੀ। ਪਾਣੀ ਰਵਾਂ ਕਰਕੇ ਬਾਅਦ ਲੈ ਜਾਂਗੇ ਇੱਧਰੋਂ ਤੇ। ਆਵਾ ਉਹ ਫਿਰ ਤਾਂ ਜਵਾਕ ਆਂਹਦੇ ਵੀ ਸਾਨੂੰ ਸੂਰੇ ਵਾਲੇ ਟੂਰਨਾਮੈਂਟ ਤੇ ਲੈ ਕੇ ਚੱਲ, ਕੁਛ ਖਵਾ ਪਿਆ ਕੇ ਲਿਆ ਟੂਰਨਾਮੈਂਟ। ਮੈਂ ਇਹਨਾਂ ਨੂੰ ਕਿਹਾ ਆਹ ਵੀ ਆਪਣੇ 'ਚ ਆਹ ਵੀ ਚੱਲੀ ਜਾਂਦਾ। ਮੈਂ ਕਿਹਾ ਵੀ ਟੀਵੀ ਤੇ ਚੱਲੀ ਜਾਂਦਾ, ਆਰਾਮ ਨਾਲ ਵੇਹਣੇ ਆ ਘਰੇ ਬਹਿ ਕੇ। ਕਹਿੰਦੇ ਨਹੀਂ, ਅਸੀਂ ਜਾਣਾ, ਕੁਛ ਖਾ ਪੀ ਕੇ ਖਵਾ ਪਿਆ ਕੇ ਲਿਆ। ਮੈਂ ਕਿਹਾ ਚੱਲ ਭਾਈ ਖਵਾ ਪਿਆ ਲਿਆਉਣੇ ਆ। ਹੁਣ ਚੱਲਦੇ ਆ ਸੂਰੇ ਵਾਲੇ ਆਪਾਂ। ਲਓ ਜੀ, ਸ਼ਾਮ ਹੋ ਗਈ, 5 ਵੱਜ ਗਏ। ਆਪਾਂ ਬੱਚੇ ਬਹਾ ਤੇ ਆ, ਸਾਰੇ ਹੀ ਬਹਾ ਤੇ, ਨਿੱਕੇ ਵੀ ਛਤਰੀ ਤੇ ਬਹਾ ਤੇ, ਛਤਰੀਆਂ ਲਾ ਤੀਆਂ ਆ, ਵੱਡੀਆਂ ਵੀ ਲੱਗੀਆਂ ਖੜੀਆਂ, ਖੜਾ ਜੋਤ। ਤੇ ਆਪਾਂ ਹੁਣ ਨਾ ਜੀ ਕਬੂਤਰਾਂ ਦੀ ਖੁਰਾਕ ਰਲਾਉਣੇ ਆ, ਉਹ ਰਲਾ ਕੇ ਤੇ ਫਿਰ ਉਦੋਂ ਬਾਅਦ vlog ਦੀ ਕਰਾਂਗੇ ਸਮਾਪਤੀ। ਬਸ ਉਹ ਬੈਠੇ ਬੱਚੇ, ਸਾਰੇ ਹੀ ਬਹਾ ਤੇ ਮੈਂ। ਆ ਵੀ ਜੀ ਆਪਾਂ ਕਬੂਤਰਾਂ ਦੀ ਖੁਰਾਕ ਤਿਆਰ ਕਰੀ ਜਾਂਦੇ ਆ, ਸਰੋਂ ਪਾ ਲਈ ਆ, ਇਹ ਤੋਂ ਬਾਅਦ ਛੋਲੇ ਪਾਵਾਂਗੇ। ਆਵੇ ਫੋਨ ਫੜੀਂ, ਉਰੇ ਆਈਂ, ਸਮਾਨ ਪਾਉਣਾ ਮੈਂ, ਵੀਡੀਓ ਬਣਾਈ ਚੱਲਾਂ। ਸਹੀ ਫੜ ਲੈ ਇੱਥੋਂ, ਸਹੀ ਬਣਾ, ਸਾਡੇ ਤੇ ਲਾ ਕੇ ਰੱਖੀਂ। ਆਪਾਂ ਸਰੋਂ ਪਾਤੀ, ਕਣਕ ਪਾਤੀ ਆ ਜੀ। ਆਪਾਂ ਹੁਣ ਆਹ ਛੋਲੇ ਇਹ ਪਾਉਣੇ ਆ, ਇਹ ਪਾਉਣੇ ਆ, ਅੱਧੇ ਪਾਉਣੇ ਆ ਇਹ, ਆਪਾਂ ਸਾਰੇ ਨਹੀਂ ਪਾਉਣੇ। 3-4 ਕਿਲੋ ਇਹ ਪਾ ਦਿਆਂਗੇ ਤੇ ਦਲੇ ਪਾ ਦਿਆਂਗੇ ਮੁੜ ਕੇ। ਇਹ ਅੱਧੇ ਪਾ ਕੇ ਇਹ ਯਾਨੀ ਕਿ 2-3 ਕਿਲੋ ਇਹ ਪਾ ਦਿਆਂਗੇ, ਕੁਛ ਦਲੇ ਪਾ ਦਿਆਂਗੇ ਮੁੜ ਕੇ। ਆਹ ਦਲੀ ਦਾਲ ਆ ਜੀ, ਆਹ ਦਲੀ ਦਾਲ ਆ ਗਈ ਛੋਲਿਆਂ ਦੀ, ਮੂੰਗ ਅੱਧੀ ਇਹ ਪਾ ਲਈ ਆ ਜੀ। ਓ ਕੱਟ ਤਾਂ ਨਹੀਂ ਦਿੱਤੀ?
ਨਾ ਨਾ, ਬਣਾਈ ਆ ਫਲ।
ਦਾ ਮਟੀਰੀਅਲ, ਛੋਲੇ, ਦਲੀ ਦਾਲ, ਸਰੋਂ, ਕਣਕ, ਸਾਰਾ ਕੁਛ ਹੀ ਰੈਡੀ ਹੋ ਗਿਆ ਜੀ। ਹੁਣ ਆਪਾਂ ਗੱਟਾ ਭਰ ਕੇ ਰੱਖ ਦਿਆਂਗੇ ਇਹ। ਇਹਨਾਂ ਕਬੂਤਰਾਂ ਦਾ ਕੰਮ ਹੋ ਗਿਆ ਡਨ। ਤੇ ਹੁਣ ਆਪਾਂ ਕਰਦੇ ਹਾਂ ਜੀ vlog ਦੀ ਸਮਾਪਤੀ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ।